ਠੀਕ ਹੈ ਜੀ।
ਅ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਜਾਣਦੇ ਹੈ ਕਿ ਕੱਲ ਰਾਤ ਦੋ ਅਕਤੂਬਰ ਰਾਤ को साढ़े सात और साढ़े नौ बजे के बीच ਰਾਣੀ ਤਲਾਬ ਏਰੀਆ, ਪੁਲਿਸ ਸਟੇਸ਼ਨ ਸਿਟੀ ਦੋ ਦੇ ਏਰੀਆ ਦੇ ਵਿੱਚ, ਖੰਨੇ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀਗਾ। ਇੱਕ ਕਮਲੇਸ਼ ਰਾਣੀ ਜੀ, ਜਿਨ੍ਹਾਂ ਦੀ ਅ, ਉਮਰ ਕਰੀਬ ਛਿਆਹਠ ਸਾਲ ਹੈਗੇ, ਉਹਨਾਂ ਦੀ ਚੱਕੂ ਮਾਰ ਕੇ ਕਤਲ ਕੀਤਾ ਗਿਆ ਸੀਗਾ। ਜਿਵੇਂ ਅ, ਪੁਲਿਸ ਨੂੰ ਇਨਫੋਰਮੇਸ਼ਨ ਮਿਲੀ, ਸਾਢੇ ਬਾਰਾਂ ਵਜੇ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀਗਾ। Immediately D S P city, S H O city and D S P detective and ਮੈਂ ਖੁਦ ਵੀ ਮੌਕੇ ਤੇ ਸੀ। ਇਹਦੇ ਵਿੱਚ ਅਸੀਂ ਟੀਮਾਂ ਬਣਾਏ ਔਰ ਫੈਮਿਲੀ ਦੇ ਨਾਲ ਇੰਟਰੈਕਟ ਕੀਤਾ, ਨਾਲੇ ਜੋ ਏਰੀਆ ਦੇ ਵਿੱਚ ਜੋ ਸੀਸੀਟੀਵੀ ਕੈਮਰੇ ਸੀਗੇ, ਉਹਨਾਂ ਨੂੰ ਖੰਗਾਲੇ। ਉੱਤੇ ਸਾਨੂੰ ਪ੍ਰਾਇਮਰੀ ਤੌਰ ਤੇ ਇਹ ਇਨਫੋਰਮੇਸ਼ਨ ਮਿਲੀ ਸੀਗੀ, ਇੱਕ ਲੇਡੀ ਉਸੀ ਏਰੀਆ ਦੇ ਰਹਿਣ ਵਾਲੇ ਇੱਕ ਸ਼ਾਨ ਅੱਬਾਸ, ਉਮਰ ਤਕਰੀਬਨ ਪੈਂਤੀ ਸਾਲ ਦੀ ਹੈਗੀ ਆ, ਉਹ ਅ, ਅੱਜ ਉਸੇ ਉਸ ਘਰ ਦੇ ਵਿੱਚ ਤਕਰੀਬਨ ਸਾਢੇ ਸੱਤ ਵਜੇ ਆਏ ਹੋਏ ਪਾਏ ਗਏ ਸੀਗੇ। ਔਰ ਇਹ ਇਹਨਾਂ ਦੀ ਪੁਰਾਣੇ ਅ, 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 ਜਾਣਕਾਰ ਵੀ ਸੀਗੇ। ਪਿਛਲੇ ਪੰਦਰਾਂ ਸਾਲ ਤੋਂ ਇਹਨਾਂ ਦੀ ਆਪਸ 'ਚ ਅ, ਜੋ ਜਾਣ ਮਤਲਬ ਜਾਣਕਾਰੀ ਸੀਗੀ, ਆਣਾ ਜਾਣਾ ਸੀਗਾ, ਉਹ ਉਹ ਕੰਮ ਸੀਗਾ। ਔਰ ਫਿਰ ਉਹ ਸਾਨੂੰ ਅ, ਕੈਮਰੇ ਕੇ ਥਰੂ ਵੀ ਉਹ ਪੁਸ਼ਟੀ ਹੋ ਗਈ ਸੀਗੀ ਕਿ ਬਸ ਉਸ ਸਮੇਂ ਦੇ ਵਿੱਚ ਸਾਢੇ ਸੱਤ ਔਰ ਸਾਢੇ ਨੌ ਦੇ ਵਿੱਚ ਵਿੱਚ ਬਸ ਇੱਕ ਜੋ ਅ, ਸ਼ਾਨ ਅੱਬਾਸ, ਉਹਨਾਂ ਦੇ ਹੀ ਮੂਵਮੈਂਟ ਸੀਗਾ, ਹੋਰ ਕਿਸੇ ਦਾ ਨਹੀਂ ਸੀਗੀ। ਸੋ ਇਹਦੇ ਉੱਤੇ ਕੰਮ ਕਰਦੇ ਹੋਏ ਇਮੀਡੀਏਟਲੀ ਆਪਣੇ ਜੋ ਪੁਲਿਸ ਟੀਮਸ ਹੈਗੇ ਆ, ਉਹਨਾਂ ਨੂੰ ਰਾਉਂਡ ਅਪ ਕੀਤਾ ਸੀਗਾ ਔਰ ਉਹਨਾਂ ਵੱਲੋਂ ਕਨਫੈਸ ਕੀਤੀ ਗਈ ਸੀਗੀ ਕਿ ਇੰਨੇ ਅ, ਆ, ਉਸੀ ਦੇ ਕੱਲ ਰਾਤ ਇੰਨੇ ਗਏ ਸੀਗੇ, ਅ, ਉਹਨਾਂ ਦੇ ਕੋਠੀ ਗਏ ਸੀਗੇ, ਕਮਲੇਸ਼ ਰਾਣੀ ਜੀ ਦੀ ਕੋਠੀ ਗਏ ਸੀਗੇ ਔਰ ਇਹ ਪੰਜ ਹਜ਼ਾਰ ਦੇ ਪੈਸੇ ਦੀ ਅ, ਉਹਨਾਂ ਨੂੰ ਪੁੱਛਿਆ ਸੀਗਾ ਕਿ ਉਹਨਾਂ ਨੂੰ ਲੋੜ ਸੀ, ਪੈਸੇ ਦੀ ਲੋੜ ਸੀਗੀ। ਉਸ ਗੱਲ ਨੂੰ ਲੈ ਕੇ ਇਹਨਾਂ ਦੀ ਆਪਸੀ ਇੱਕ ਬਹਿਸਬਾਜ਼ੀ ਹੋਈ ਔਰ ਇੱਕ ਗੱਲ ਦੂਜੇ ਅ, ਇੱਕ ਗੱਲ ਚਲਦੇ ਚਲਦੇ ਉਹ ਦੂਜੇ ਤੇ ਹੱਥਾਪਾਈ ਸ਼ੁਰੂ ਹੋ ਗਈ। ਹੱਥਾਪਾਈ ਤੋਂ ਫਿਰ ਘਰ ਅ, ਕਾਫੀ ਛੋਟੀ ਹੈਗੀ ਹੈ, ਜਿੱਥੇ ਤੁਸੀਂ ਅ, ਬਹੁਤ ਸਾਰੇ ਆਪਣੇ ਮੌਕਾ ਦਾ ਕੱਲ ਦਾ ਦੇਖੇ ਵੀ ਹੈਗੇ। ਉਹਦੇ ਵਿੱਚ ਜਿਵੇਂ ਅ, ਬਿਲਕੁਲ ਬੈੱਡਰੂਮ ਤੇ ਜੋ ਵਾਰਦਾਤ ਜਿੱਥੇ ਵਾਪਰੀ ਹੈ, ਉਹਦੇ ਨਾਲ ਹੀ ਜੋ ਹੈਗਾ ਕਿਚਨ ਹੈਗਾ। ਉੱਥੋਂ ਦੀ ਉਹਨੇ ਅ, ਚੱਕੂ ਲਿਆ, ਉਹ ਚੱਕੂ ਨਾਲ ਉਹਨਾਂ ਨੇ ਅ, ਉਹਨਾਂ ਦੀ ਜੋ ਹੈਗਾ ਵਾਈਟਲ ਪਾਰਟ ਤੇ, ਉਹਨਾਂ ਦੀ ਨੈਕ ਤੇ ਲੱਗੀ, ਉਹਦੇ ਨਾਲ ਬਲੀਡਿੰਗ ਨਾਲ ਉਹਨਾਂ ਦੀ ਡੈਥ ਹੋ ਗਈ। ਤੋ ਫਿਰ ਇਹ ਘਬਰਾ ਕੇ ਉੱਥੋਂ ਦੀ ਅ, ਇਹਨਾਂ ਦੇ ਜੋ ਵਾਲੀ ਲੱਗੇ ਸੀਗੇ ਔਰ ਚ- ਇਹ ਲੱਗੇ ਸੀਗੇ, ਬੈਂਗਲਸ ਲੱਗੇ ਸੀ, ਉਹਨੂੰ ਲੈ ਕੇ ਉੱਥੋਂ ਦੀ ਇਹ ਚੱਲ ਗਏ ਸੀਗੇ। ਲੇਕਿਨ ਟੀਮ, ਕਿਉਂਕਿ ਮੈਟਰ ਬਹੁਤ ਸੈਂਸਿਟਿਵ ਸੀਗਾ, ਸੰਜੀਦਾ ਮਾ- ਮਾਮਲਾ ਸੀਗਾ, ਉਹਨਾਂ ਦੇ ਉੱਤੇ ਕੰਮ ਕਰਦੇ ਹੋਏ ਸਾਰੇ ਹੀ ਆਫੀਸਰ ਸਾਹਿਬਾਨ ਜੋ ਆਪਣੀ ਇਸ ਕੇਸ ਦੇ ਵਿੱਚ ਇਮੀਡੀਏਟਲੀ ਕੰਮ ਕਰਦੇ ਹੋਏ ਇਹਨਾਂ ਨੂੰ ਆਪਾਂ ਦੋ ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਅਸੀਂ ਟ੍ਰੇਸ ਕੀਤੀ ਹੈਗੀ ਜੀ।
ਮੈਡਮ, ਜਿਹੜੀ ਲੇਡੀ ਸੀਗੀ ਉਹ ਕੋਈ ਬਿਜ਼ਨਸ ਕਰਦੀ ਸੀ ਜਾਂ ਕੋਈ ਹੋਰ ਹਾਊਸ?
ਅ, ਇਹ ਕੰਮ ਕਰ ਇਹ ਆਪਣੀ ਅ, ਸੂਟ ਦਾ ਕੰਮ ਕਰਦੇ ਸੀਗੇ ਜੀ, ਦੋ ਦਰਜੀ ਹੈਗੇ ਔਰ ਉਹਨਾਂ ਦਾ ਫਾਦਰ ਜੋ ਹੈਗੇ ਆ ਉਹ ਐਮਬ੍ਰੋਇਡਰੀ ਦਾ ਉਹ ਕੰਮ ਕਰਦੇ ਸੀਗੇ। ਹਾਂਜੀ।
ਮੈਮ, ਪੰਜ ਪੈਸੇ ਤੋਂ ਇਲਾਵਾ ਕੋਈ ਹੋਰ ਇਹਨਾਂ ਦੇ ਕੋਈ ਮਨਸ਼ਾ ਜਾਂ ਕਿਸੇ ਤਰੀਕੇ?
ਅ, ਹਾਲੇ ਤੱਕ ਉਹ ਸਾਹਮਣੇ ਨਹੀਂ ਆਈ ਹੈ ਜੀ। ਐਕਚੁਅਲੀ ਇਹਨਾਂ ਦੀ ਗੱਲ ਸੀਗਾ ਕਿ ਇਹ ਪੰਜ ਹਜ਼ਾਰ ਉਹ ਉਹਨਾਂ ਨੂੰ ਮੰਗ ਰਹੇ ਸੀ, ਕਿਉਂਕਿ ਅੱਜ ਇਹਨਾਂ ਨੇ ਜਾਣਾ ਸੀ ਲਖਨਊ। ਪਿੱਛੋਂ ਇਹ ਲਖਨਊ ਦੇ ਹੈਗੇ, ਈਵਨ ਦੋ ਉਹ ਪਿਛਲੇ ਪੱਚੀ ਸਾਲ ਤੋਂ ਇੱਥੇ ਰਹਿ ਰਹੇ ਨੇ, ਮਤਲਬ ਖੰਨੇ 'ਚ ਹੀ ਰਹਿ ਰਹੇ ਹੈਗੇ ਆ, ਲੇਕਿਨ ਪਿੱਛੋਂ ਇਹਨਾਂ ਦੀ ਫੈਮਿਲੀ ਲਖਨਊ ਤੋਂ ਹੈਗੀ। ਤੇ ਹੁਣ ਤੱਕ ਦੀ ਜੋ ਸਾਡੀ ਅ, ਪੁੱਛਗਿੱਛ ਤੇ ਜੋ ਆਈ ਹੈਗੀ, ਉਹਨੇ ਅੱਜ ਲਖਨਊ ਜਾਣਾ ਸੀ ਉਹਨਾਂ ਦਾ ਆਪਣਾ ਸਭ ਤੋਂ ਛੋਟੀ ਭੈਣ ਦੀ ਇੱਕ ਸ਼ਾਦੀ ਅਟੈਂਡ ਕਰਨ ਲਈ। ਉਹਨਾਂ ਨੂੰ ਲੈ ਕੇ ਅ, ਇਹ ਪੈਸੇ ਦੀ ਅ, ਆਪਸ 'ਚ ਇਹਨਾਂ ਦੀ ਗੱਲਬਾਤ ਸ਼ੁਰੂ ਹੋ ਗਈ ਸੀਗੀ ਕੱਲ ਰਾਤੀ।
ਕੋਈ ਫੈਮਿਲੀ ਬੈਕਗ੍ਰਾਉਂਡ ਤਾਂ ਨਹੀਂ ਸੀ ਕ੍ਰਿਮੀਨਲ ਜੀ ਪੁਰਾਣੀ ਨਾਲ?
ਨਹੀਂ ਜੀ, ਹੁਣ ਤੱਕ ਹੁਣ ਤੱਕ ਕੋਈ ਸਾਡੇ ਅ, ਇਹਦੇ 'ਚ ਆਈ ਨਹੀਂ ਹੈਗੀ, ਬਟ ਅਸੀਂ ਫਿਰ ਫਿਰ ਵੀ ਅ, ਬਰੀਕੀ ਨਾਲ ਸਾਰਾ ਚੈੱਕ ਕਰ ਰਹੇ ਹਾਂ।
ਮੈਮ, ਉਹ ਹਥਿਆਰ ਬਰਾਮਦ ਕਰ ਲਿੱਤੇ ਗਏ ਜੀ?
ਅ, ਨਹੀਂ ਜੀ, ਹਥਿਆਰ ਨਹੀਂ ਬਰਾਮਦ ਹੋਈ ਹੈ। ਇਹਨਾਂ ਨੇ ਜਾਂਦੇ ਹੋਏ ਜਾਂਦੇ ਵੇਲੇ ਹਥਿਆਰ ਔਰ ਨਾਲੇ ਫੋਨ ਜੋ ਉਹ ਲੈ ਕੇ ਚਲੇ ਗਏ ਸੀਗੇ, ਉਹਨੂੰ ਉਹਨੂੰ ਰਸਤੇ ਦੇ ਵਿੱਚ ਸਿੱਟਿਆ ਸੀ। ਹਾਲੇ ਵੀ ਸਾਡੀ ਟੀਮ ਉਹ ਕਰ ਰਹੀ ਹੈਗੀ, ਲੇਕਿਨ ਜੋ ਇਹ ਜੁਐਲਰੀ ਲੈ ਕੇ ਗਏ ਸੀਗੇ, ਉਹ ਜੁਐਲਰੀ ਸਾਰੇ ਬਰਾਮਦ ਹੋ ਚੁੱਕੇ ਨੇ। ਸੋ ਅ, ਇਹਨਾਂ ਦੇ ਜੋ ਅ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਵਾਲੀ ਹੈਗੀ ਆ ਔਰ ਚੇਨ ਹੈਗੀ ਆ ਔਰ ਬੈਂਗਲਸ ਹੈਗੀ ਆ, ਉਹ ਸਾਰੇ ਬਰਾਮਦ ਹੋ ਚੁੱਕੇ
ਮੈਡਮ, ਕਿੰਨੇ ਦਿਨ ਦਾ ਰਿਮਾਂਡ ਹੈ?
ਹਾਲੇ ਅੱਜ ਆਪਾਂ ਪੇਸ਼ ਕਰਨੀ ਹੈ ਜੀ, ਪੇਸ਼ ਕਰਕੇ ਮਾਨਯੋਗ ਅਦਾਲਤ ਨੂੰ ਅਸੀਂ ਰਿਕੁਐਸਟ ਕਰਾਂਗੇ।
ਇਹਦੇ ਹਸਬੰਡ ਕੀ ਕਰਦੇ ਜੀ?
ਅ, ਇਹਦਾ ਹਸਬੈਂਡ ਇਹਦਾ ਹਸਬੈਂਡ ਦਾ ਵੀ ਨਾਲ ਹੀ ਬਿਜ਼ਨਸ ਦੀ ਹੈਗੀ ਜੀ, ਸੇਮ ਕੱਪੜੇ ਦੇ ਜੋ ਰੇਹੜੀ ਲਗਾਉਂਦੇ ਨੇ ਇਹ, ਉਹਦੇ ਵਿੱਚ ਦੀ ਹੈਗੀ। ਹਾਂਜੀ।
ਕੁਝ ਗਹਿਣੇ ਵੇਚਦੇ ਸੀਗੇ ਜੀ ਕੋਈ ਸੀ?
ਨਹੀਂ ਜੀ, ਕੱਲ ਦੇਖੀਏ ਜੀ, ਕੱਲ ਸਾਢੇ ਨੌ ਦੋ ਵਜੇ ਉਹ ਇਹਨਾਂ ਨੇ ਨਿਕਲੇ ਘਰ ਤੋਂ ਔਰ ਉਸ ਤੋਂ ਬਾਅਦ ਵਿਦਿਨ ਤਿੰਨ ਚਾਰ ਤਿੰਨ ਚਾਰ ਘੰਟੇ ਦੇ ਰਾਤ ਤਿੰਨ ਚਾਰ ਘੰਟੇ ਦੇ ਅੰਦਰ ਅੰਦਰ ਫੜੇ ਗਏ ਹੈਗੇ।
ਪਲੈਨਿੰਗ ਕੀ ਸੀ ਇਹਨਾਂ ਦੀ, ਕਿ- ਕਿੱਥੇ ਵੇਚਣਾ ਸੀ?
ਉਹ ਤੋਂ ਅਸੀਂ ਫੜ ਲਏ ਨਾ ਜੀ ਤਿੰਨ ਚਾਰ ਘੰਟੇ ਦੀ। ਹਲੇ ਉਹ ਤੋਂ ਹੈਗੇ, ਉਹ ਅੱਗੇ ਦੀ ਜੋ ਹੈਗਾ ਉਹ ਤਫਤੀਸ਼ ਕਰਨੀ ਹੈਗੀ ਹੈ।
ਮੈਡਮ ਜਿਹੜੇ
ਹਾਂਜੀ।
ਮੈਡਮ, ਜਿਹੜੇ ਕੱਪੜੇ ਦਾ ਕੰਮ ਕਰਦੇ ਸੀ, ਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਘਰ ਘਰ ਜਾ ਕੇ ਕੱਪੜਾ ਵੇਚਣ ਦਾ ਕੰਮ ਕਰਦੇ ਸੀ ਜਾਂ ਕੀ ਹੈਗਾ ਜੀ?
ਨਹੀਂ ਜੀ, ਜੋ ਸਾ- ਸਾਨੂੰ ਪਤਾ ਹੈਗਾ ਉਹਨਾਂ ਦੀ ਇੱਕ ਰੇਹੜੀ ਲੱਗਦੀ ਸੀਗੀ ਬਿਲਕੁਲ ਇੱਕ ਅ, ਜਿਵੇਂ ਰੋਡ ਤੇ ਸਾਈਡ ਤੇ ਉਹ ਨਹੀਂ ਹੁੰਦਾ ਜੀ ਆਪਣਾ ਅ, ਖੁੱਕਾ ਲੱਗਦੀ ਹੈਗੀ, ਉਸ ਤਰੀਕੇ ਨਾਲ ਹੀ ਕਰਦੇ ਸੀ।
ਇਹ ਪੰਜ ਹਜ਼ਾਰ ਜਿਹੜੀ ਮੰਗ ਕਰ ਰਹੇ ਸੀ, ਕੋਈ ਉਧਾਰ ਮੰਗ ਰਹੀ ਸੀ ਜਾਂ ਇਹਨਾਂ ਲੈਣੇ ਸੀ ਉਹਨਾਂ ਤੋਂ ਪੈਸੇ?
ਇਹ ਇਹਨਾਂ ਦਾ ਕਹਿਣਾ ਹੈਗਾ ਜੀ ਅ, ਉਧਾਰ ਮੰਗ ਰਹੇ ਸੀ ਉਹਨਾਂ ਤੋਂ, ਪੰਜ ਹਜ਼ਾਰ ਰੁਪਏ ਦਾ ਉਧਾਰ ਮੰਗ ਰਹੇ ਸੀ। ਹਾਂਜੀ, ਧੰਨਵਾਦ ਜੀ।
ਠੀਕ ਹੈ, thank you. Sorry.
ਠੀਕ ਹੈ।